ਓਕੇ ਰਿਪੋਰਟ ਆ, ਧੱਕ ਪਾਈ ਪਈ ਆ ਫੁੱਲ ਮਹਾਰਾਜ।
ਹੈ ਜੀ। ਮਾਤਾ ਦੀ ਦੋਸਤੋ, ਅੱਜ ਪਹੁੰਚੇ ਨੇ ਸੇਠੀ ਸ਼ੂਜ਼ ਵਾਲੇ ਪਾਇਲ ਤੋਂ। ਉਹਨਾਂ ਦੇ ਬ੍ਰਦਰ ਸੇਠੀ ਭਾਜੀ ਦੇ ਹੈਰੀ ਸੇਠੀ, ਇਹਨਾਂ ਦਾ ਬਹੁਤ ਵਧੀਆ ਕੰਮ ਹੈ ਜੀ। Sethi Brothers garment store, ਇਹ ਕੱਪੜੇ ਦਾ ਕੰਮ ਕਰਦੇ ਨੇ ਉੱਥੇ। ਔਰ ਨਾਲ ਆਏ ਨੇ ਵੀਰ ਜੀ ਹਿਤੇਸ਼ ਜੀ, ਇਹ ਆਏ ਨੇ ਮੁਕਤਸਰੀ ਕੁੜਤਾ ਪਜਾਮਾ ਸਟੋਰ। ਇਹਨਾਂ ਦੀਆਂ ਦੋ ਬ੍ਰਾਂਚਾਂ ਨੇ ਜੀ, ਪਾਇਲ ਔਰ ਦੁਰਾਹਾ। ਜਿਨ੍ਹਾਂ ਨੂੰ ਸ਼ੌਂਕ ਹੈ ਮੁਕਤਸਰੀ ਕੁੜਤਾ ਪਜਾਮਾ ਦਾ ਤਾਂ ਇਹਨਾਂ ਕੋਲੇ ਪਹੁੰਚ ਸਕਦੇ ਨੇ। ਔਰ ਕੱਪੜਾ ਬਾਕੀ ਤਾਂ ਇਹਨਾਂ ਨੂੰ ਕੋਈ ਨਾਮ ਦੇ ਮੁਮਤਾਜ ਹੈ ਨਹੀਂ, ਇਹਨਾਂ ਨੂੰ ਤਾਂ ਸਾਰੇ ਹੀ ਜਾਣਦੇ ਨੇ ਏਰੀਆ ਦੇ ਵਿੱਚ। ਔਰ ਇਹਨਾਂ ਨੇ ਲੈਣੇ ਸੀ ਓ ਜਰਨਲ ਦੇ ਦੋ ਏਸੀ, ਦੋ ਟਨ ਦੇ ਚਾਹੀਦੇ ਸੀ ਇਹਨਾਂ ਨੂੰ, ਨੌਨ ਇਨਵਰਟਰ ਬੂਟਾ ਮਾਡਲ, ਸਭ ਤੋਂ ਟੌਪ ਮਾਡਲ ਹੁੰਦਾ ਜੀ ਓ ਜਰਨਲ ਦੇ ਵਿੱਚ, ਦੋ ਟਨ ਦੇ ਵਿੱਚ ਬੂਟਾ। ਬਾਕੀ ਇਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਲੱਗੇ ਇਹਨਾਂ ਨੂੰ ਇੱਥੇ ਆ ਕੇ, ਵੀਰ ਜੀਆਂ ਨੂੰ, ਹਿਤੇਸ਼ ਜੀਆਂ ਨੂੰ। ਹਾਂਜੀ ਹਿਤੇਸ਼ ਜੀ।
ਭਾਜੀ ਬਹੁਤ ਵਧੀਆ ਲੱਗਿਆ, ਜਾਣੀ ਕਿ ਲੁਧਿਆਣੇ ਜਾਣੀ ਕਿ ਲੁਧਿਆਣੇ ਅਸੀਂ ਗਏ ਸੀਗੇ, ਏਸੀ ਟਰਾਈ ਕੀਤਾ।
ਹਾਂ,
ਦੇਖੋ ਫੋਟੋਆਂ ਵੀ ਨੇ ਮੇਰੇ ਕੋਲੇ, ਮੈਂ ਸਪੈਸ਼ਲ ਫੋਟੋਆਂ ਉੱਥੋਂ ਮਾਡਲ ਦੀਆਂ ਖਿੱਚ ਕੇ ਲਿਆਇਆ ਸੀ।
ਅੱਛਾ ਜੀ, ਹਾਂ,
ਸਾਨੂੰ ਉੱਥੇ ਪਝੱਤਰ ਹਜ਼ਾਰ ਪੰਜ ਸੌ ਰੁਪਏ ਦਾ ਕਹਿੰਦੇ ਸੀਗੇ ਉਹ, ਜਾਣੀ ਕਿ ਤੁਹਾਡੇ ਕੋਲ ਭਾਜੀ ਆ ਕੇ ਦਸ ਹਜ਼ਾਰ ਦਾ ਫਾਇਦਾ ਆਇਆ ਸਾਡਾ ਦੋ ਏਸੀਆਂ ਦਾ।
ਅੱਛਾ ਜੀ, ਕੀ ਬਾਤ,
ਇਹ 'ਚ ਕੋਈ ਝੂਠ ਨਹੀਂ ਹੈਗਾ, ਜਾਣੀ ਕਸਮੀ ਗੱਲ ਹੈ ਸੱਚੀ। ਪਝੱਤਰ ਹਜ਼ਾਰ ਪੰਜ ਸੌ ਰੁਪਏ ਸਾਨੂੰ ਦੇ ਰਹੇ ਸੀ ਦੋ ਏਸੀ ਡੇਢ ਲੱਖ, ਇੱਕ ਲੱਖ ਇਕਵੰਜਾ ਹਜ਼ਾਰ ਦੇ, ਔਰ ਤੁਸੀਂ ਸਾਡਾ ਦਸ ਹਜ਼ਾਰ ਦਾ ਫਾਇਦਾ ਫਾਇਦਾ ਕੀਤਾ। ਤੁਹਾਡਾ ਬਹੁਤ ਧੰਨਵਾਦ ਦਿਲੋਂ ਜੀ, thank you ਜੀ।
ਬਹੁਤ thank you ਜੀ, thank you, thank you.
ਬਹੁਤ ਧੰਨਵਾਦ।
ਹਾਂਜੀ, ਕਿਵੇਂ ਲੱਗਿਆ ਸ਼ੋਰੂਮ ਸਾਡਾ ਤੁਹਾਨੂੰ?
ਮੈਂ ਕਹਿੰਦਾ ਪੂਰਾ ਓਕੇ ਰਿਪੋਰਟ ਆ, ਧੱਕ ਪਾਈ ਪਈ ਆ ਫੁੱਲ ਮਹਾਰਾਜ ਤੁਸੀਂ।
ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਮੈਂ ਵੀ ਆਉਂਗਾ ਤੁਹਾਡੇ ਕੋਲ ਇੱਕ ਦਿਨ ਟਾਈਮ ਕੱਢ ਕੇ।
ਜ਼ਰੂਰ ਜ਼ਰੂਰ ਵਿਜ਼ਿਟ ਕਰਨਾ ਪੱਕਾ ਜੀ, ਜ਼ਰੂਰ ਆਉਣਾ ਤੁਸੀਂ।
ਟਾਈਮ ਨਹੀਂ ਮਿਲਦਾ ਬਸ, ਹੋਰ ਕੀ।
ਟਾਈਮ ਟਾਈਮ ਦਾ ਹੀ ਔਖਾ ਜੀ ਆਪਾਂ ਨੂੰ ਤਾਂ। ਜ਼ਰੂਰ ਆਇਆ ਤੁਸੀਂ, ਪਰ ਕਿ ਫੁੱਲ ਰਿਸਪੌਂਸ ਓਕੇ ਆ ਇੱਥੇ ਯਾਰ। ਤੁਸੀਂ ਇੱਕ ਵਾਰ ਦਿਖਾਈ ਸਕਦੇ ਹੋ ਸਾਰਾ, ਤੁਹਾਨੂੰ ਪਤਾ ਹੀ ਡੇਲੀ ਦਾ ਹੀ ਕੰਮ ਆ ਭਾਜੀ ਉਹਨਾਂ ਦਾ ਤਾਂ ਕਿ ਨਹੀਂ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ, ਹਾਂ ਹਾਂ ਹਾਂ,
ਪਰ ਰੇਟ ਦਾ ਵੀ ਬਹੁਤ ਫਰਕ ਆ, ਕੁਆਲਿਟੀ ਦਾ ਵੀ ਪੂਰੀ।
ਸਹੀ,
ਮੈਂ ਕਿਹਾ ਗੱਲਬਾਤ ਜਿਹੜਾ ਕਰਨ ਦਾ ਤਰੀਕਾ ਉਹ ਅਲੱਗ ਹੀ ਆ ਸਭ ਨਾਲੋਂ, ਉਹਦਾ ਫ- ਫਰਕ ਬਹੁਤ ਆ ਭਾਜੀ।
ਕੀ ਬਾਤ ਹੈ। Thank you, thank you, thank you, thank you.
ਠੀਕ ਆ ਸਰ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।